ਰਾਧੇ ਕ੍ਰਿਸ਼ਨ, ਰਾਧੇ ਕ੍ਰਿਸ਼ਨ, ਰਾਧੇ ਕ੍ਰਿਸ਼ਨ। Punjab Hub news ਦੇਖ ਰਹੇ ਹੋ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸ਼੍ਰੀ ਕ੍ਰਿਸ਼ਨਾ ਮੰਦਰ ਮੁਹੱਲਾ ਸਿੰਬਲ ਬਟਾਲਾ ਵਿਖੇ ਮਹਾਸ਼ਿਵਰਾਤਰੀ ਦੇ ਸੰਬੰਧ 'ਚ ਕਰਵਾਇਆ ਗਿਆ ਹਵਨ ਯੱਗ ਸ਼੍ਰੀ ਕ੍ਰਿਸ਼ਨਾ ਮੰਦਿਰ ਦੇ ਮੁੱਖ ਸੇਵਾਦਾਰ ਵੀਕੇ ਸਹਿਗਲ ਜੀ ਦੀ ਅਗਵਾਈ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭੋਲੇ ਸ਼ੰਕਰ ਜੀ ਦੇ ਵਿਆਹ ਪੁਰਬ ਦੇ ਸੰਬੰਧ 'ਚ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਸ਼ਿਵਰਾਤਰੀ ਤੋਂ ਪਹਿਲਾਂ ਹਵਨ ਯੱਗ ਕਰਵਾਇਆ ਗਿਆ, ਜਿਸ ਵਿੱਚ ਸੰਗਤਾਂ ਨੇ ਪੂਰੀ ਸ਼ਰਧਾ ਭਾਵਨਾ ਨਾਲ ਸ਼ਿਰਕਤ ਕੀਤੀ, ਜਿਸ ਵਿੱਚ ਮੰਦਿਰ ਦੇ ਪੁਜਾਰੀ ਰਾਮ ਪ੍ਰਸਾਦ ਜੀ ਵੱਲੋਂ ਮੁੱਖ ਸੇਵਾਦਾਰ ਵੀਕੇ ਸਹਿਗਲ ਜੀ, ਉਹਨਾਂ ਦੀ ਧਰਮ ਪਤਨੀ ਰਮਾ ਸਹਿਗਲ ਜੀ, ਗੁੰਜਨ ਸੋਨੀ, ਤਮੰਨਾ ਸੋਨੀ, ਦੀਪਕ ਪਥਰੀਆ, ਜਸਵੰਤ ਪਠਾਨੀਆ, ਅੰਮ੍ਰਿਤਾ ਪਠਾਨੀਆ ਆਦਿ ਆਈ ਹੋਈ ਸੰਗਤ ਦੇ ਨਾਲ ਪੂਰੀ ਸ਼ਰਧਾ ਭਾਵਨਾ ਅਤੇ ਮੰਤਰਾਂ ਉਚਾਰਨ ਦੇ ਨਾਲ ਪੂਜਾ ਅਰਚਨਾ ਕੀਤੀ ਗਈ, ਜਿਸ ਵਿੱਚ ਵੀਕੇ ਸਹਿਗਲ ਜੀ ਵੱਲੋਂ ਸਮੂਹ ਆਈ ਹੋਈ ਸੰਗਤਾਂ ਦੇ ਨਾਲ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਵੀ ਕੀਤੀ ਗਈ ਅਤੇ ਮੰਤਰਾਂ ਉਚਾਰਨ ਦੇ ਨਾਲ ਪੂਰੇ ਵਿਧੀਵਤ ਤਰੀਕੇ ਨਾਲ ਪੂਰਨਾਹੂਤੀ ਪਾਈ ਗਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਅਸ਼ਵਨੀ ਸ਼ਰਮਾ, ਵਿਜੇ ਜੁਲਕਾ, ਬਚਿੱਤਰ ਸਿੰਘ, ਲਵਲੀ ਮਹਾਜਨ, ਬੌਬੀ ਮਹਾਜਨ, ਅਨੀਤਾ ਸ਼ਰਮਾ, ਪ੍ਰੀਤੀ ਸ਼ਰਮਾ, ਜਿੰਨੀ ਸ਼ਰਮਾ, ਰਾਧਾ ਮਲਹੋਤਰਾ, ਰੇਖਾ ਮਲਹੋਤਰਾ, ਮੋਨਾ ਮਰਵਾਹਾ, ਤਮੰਨਾ ਸੋਨੀ, ਪਿੰਕਲ ਸ਼ਰਮਾ, ਰੇਖਾ ਚਨਕੋਤਰਾ, ਰਾਧਾ ਸ਼ਰਮਾ, ਮੀਨਾਕਸ਼ੀ ਸ਼ਰਮਾ ਆਦਿ ਮੁਹੱਲਾ ਨਿਵਾਸੀ ਆਏ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਹਵਨ ਯੱਗ ਦੀਆਂ ਕੁਝ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਕੀ ਹੈ ਕਹਿਣਾ ਮੰਦਿਰ ਦੇ ਮੁੱਖ ਸੇਵਾਦਾਰ ਵੀਕੇ ਸਹਿਗਲ ਜੀ ਦਾ।
ਓਮ ਅਸ਼ਟਵਸੁ ਨਾਗਾయ ਨਮः स्वाहा। ਓਮ ਗੌਰੀ ਪਦਮਾ ਸਾਂਚੀ ਮੇਘਾ ਸਾਵਿਤਰੀ स्वाहा। ਵਿਜయ ਜయ ਦੇਵਸੇਨਾ स्वाहा स्वाहा स्वाहा। ਮਾਤਰ ਲੋਕਨਾ ਚੁਸ਼ਨੀ ਗੌਰੀ ਆਦਿ ਗਣੇਸ਼ षोडश ਮਾਤਰਿਕਾਭ्यो ਨਮः स्वाहा। ਓਮ ਮਾ ਕਾਲੀ ਦਿਵ്ਯੇ ਨਮः स्वाहा। ਓਮ ਮਾ ਭద్ਰਕਾਲੀ ਦਿਵ്ਯੇ ਨਮः स्वाहा।
ਨਾਰਾਇਣ ਹਰੀ ਸਵਾਮੀ ਨਾਰਾਇਣ ਸਭ ਸੇ ਪਿਆਰੀ ਪਿਆਰੀ ਹਰੀ ਹਰੀ, ਤੇਰੀ ਮਹਿਮਾ ਸਭ ਸੇ ਪਿਆਰੀ ਪਿਆਰੀ ਹਰੀ ਹਰੀ।
ਮੈਂ ਵੀਕੇ ਸਹਿਗਲ, ਸੇਵਾਦਾਰ, ਸ਼੍ਰੀ ਕ੍ਰਿਸ਼ਨ ਮੰਦਰ ਮੁਹੱਲਾ ਸਿੰਬਲ ਬਟਾਲਾ। ਅੱਜ ਮੈਨੂੰ ਦੱਸਦਿਆਂ ਇਹ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਸ਼੍ਰੀ ਕ੍ਰਿਸ਼ਨ ਮੰਦਰ ਦੇ ਵਿੱਚ ਹਰ ਵਰਸ਼ ਦੀ ਭਾਂਤੀ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, ਜਿਹੜੇ ਮੰਦਰ ਦੇ ਪਦਾਧਿਕਾਰੀ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਹਵਨ ਯੱਗ ਕੀਤਾ ਹੈ ਔਰ ਸਾਡੇ ਮੰਦਰ ਦੇ ਪੁਜਾਰੀ ਪੰਡਤ ਸ਼੍ਰੀ ਰਾਮ ਪ੍ਰਸਾਦ ਜੀ ਨੇ ਆਪਣੇ ਪੂਰੀ ਵਿਧੀ ਵਿਧਾਨ ਔਰ ਮੰਤਰਾਂ ਦੇ ਉਚਾਰਨ ਨਾਲ ਇਹ ਯੱਗ ਕੀਤਾ। ਇਸ ਯੱਗ ਦੇ ਵਿੱਚ ਸਾਡੇ ਨਾਲ ਵਿਸ਼ੇਸ਼ ਤੌਰ ਤੇ ਦੀਪਕ ਪਥਰੀਆ ਜੀ, ਜਸਵੰਤ ਪਠਾਨੀਆ ਜੀ ਔਰ ਮੇਰੇ ਨਾਲ ਮੰਦਰ ਦੇ ਸੇਵਾਦਾਰ ਗੁੰਜਨ ਸੋਨੀ ਜੀ, ਸਾਡੇ ਮੰਦਰ ਦੇ ਪੁਜਾਰੀ ਪੰਡਤ ਰਾਮ ਪ੍ਰਸਾਦ ਜੀ ਔਰ ਅਸ਼ਵਨੀ ਸ਼ਰਮਾ ਜੀ, ਇਹ ਸਾਰੀ ਸੰਗਤ ਆਈ ਹੈ ਔਰ ਇਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ। ਔਰ ਮੇਰੀ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਿ ਸਾਡਾ ਗਲੀ ਮੁਹੱਲਾ, ਸਾਡਾ ਸ਼ਹਿਰ ਤੰਦਰੁਸਤ ਰਹੇ, ਸਾਰਿਆਂ ਨੂੰ ਭਗਵਾਨ ਬਲ ਬੁੱਧੀ ਵਿੱਦਿਆ ਬਖਸ਼ੇ ਔਰ ਅਸੀਂ ਇਸੇ ਤਰ੍ਹਾਂ ਜਿਹੜੇ ਸਾਡੇ ਆਪਣੇ ਤਿਉਹਾਰ ਨੇ ਉਹ ਅਸੀਂ ਸਾਰੇ ਰਲ ਮਿਲ ਕੇ ਅਸੀਂ ਮਨਾਉਂਦੇ ਰਹੀਏ। ਜੈ ਭੋਲੇਨਾਥ, ਜੈ ਭੋਲੇਨਾਥ।